ਮੇਰਾ ਨਾਮ ਕੁਲਵਿੰਦਰ ਸਿੰਘ।
ਤੇ ਕੀ ਹੋਇਆ ਕੀ?
ਮੇਰਾ ਲੜਕਾ ਵਾ ਗੁਰਬੀਰ ਸਿੰਘ, ਉਹਦਾ ਯਾਰ ਦੋਸਤ ਆ ਆਪਣਾ ਰਾਜਾ। ਇਹ ਦੋਵੇਂ ਸ਼ਹੀਦਾਂ ਸਾਹਿਬ ਮੱਥਾ ਟੇਕਣ ਜਾਣ ਡਏ ਸੀ। ਇਹ ਮੁੰਡਿਆਂ ਨੇ ਰਸਤੇ ਦੇ ਵਿੱਚ ਚੌਂਕ ਦੇ ਵਿੱਚ ਰੋਕ ਕੇ ਉਹਨਾਂ ਨੂੰ ਉਹ ਖੰਡੇ ਨਾਲ ਐਕਟਿਵਾ 'ਤੇ ਮਾਰਿਆ ਤੇ ਮੁੰਡਿਆਂ ਨੂੰ ਮਸਾਂ ਬਚਾ ਕੇ ਉਹਨੇ ਪਿੱਛੇ ਕਰ ਲਿਆ ਰਾਜੇ ਨੂੰ ਗੁਰਬੀਰ ਦੇ। ਤੇ ਉਹ ਬਾਅਦ ਦੇ ਵਿੱਚ ਇਹਨਾਂ ਕੀ ਆ, ਜੋ ਥੱਲੇ ਡਿੱਗੇ ਆ ਨਾ, ਇਹਨੇ ਮਗਰੋਂ ਮਾਰੀ ਗੋਲੀ, ਐਕਟਿਵਾ 'ਤੇ ਲੱਗੀ, ਉਹ ਨਿਸ਼ਾਨ ਵਿਖਾ ਦਿੰਦੇ ਆ, ਐਕਟਿਵਾ 'ਤੇ ਗੋਲੀ ਵੱਜੀ ਆ। ਜਦੋਂ ਇਹ ਭੱਜ ਗਏ ਆ, ਇਹ ਭੱਜੇ ਆ ਗਾੜੀ ਅੱਗੇ ਜਾ ਕੇ ਅਸੀਂ ਖਲੋਤੇ ਹਾਂ ਚੌਂਕ ਦੇ ਵਿੱਚ। ਅਸੀਂ ਖਲੋਤੇ, ਕੀ ਗੱਲ ਹੋਈ? ਕਹਿੰਦਾ ਪਾਪਾ ਵੱਢ ਦੇਣ ਲੱਗੇ ਸਾਨੂੰ। ਮੈਂ ਕਿਹਾ ਚਲੋ ਤੁਸੀਂ ਇਹਨਾਂ ਨੂੰ ਅਸੀਂ ਆਪਣੇ ਘਰ ਲੈ ਗਏ ਆ, ਅਸੀਂ ਆਪਣੇ ਘਰ ਇਹਨਾਂ ਨੂੰ ਬੰਦ ਕਰਤਾ ਵਾ, ਠੀਕ ਆ। ਉਹ 'ਤੇ ਬੰਦ ਕਰਕੇ ਤੇ ਅਸੀਂ ਥਾਣੇ ਆਏ ਆ। ਮੈਂ, ਮੇਰਾ ਵੱਡਾ ਬ੍ਰਦਰ, ਭਾਜੀ ਹੁਣੀ ਅਸੀਂ ਆਏ, ਚਾਰ ਪੰਜ ਜਣੇ ਥਾਣੇ ਆਏ ਕਿ ਭਾਜੀ ਆਹ ਗੱਲਬਾਤ ਹੋਈ ਆ। ਤੇ ਕਹਿੰਦਾ ਕੋਈ ਗੱਲ ਨਹੀਂ, ਅਸੀਂ ਮੌਕੇ ਜਾ ਕੇ ਵੇਖ ਲੈਂਦੇ ਆ। ਇਹਨਾਂ ਚਲੋ ਮੌਕੇ 'ਤੇ ਗਏ ਆ, ਸਾਹਿਬ ਹੁਣੀ ਗਏ ਆ, ਅਸ਼ਵਨੀ ਕੁਮਾਰ ਜੀ ਉਹ ਗਏ। ਉਹਨਾਂ ਮੌਕੇ ਜਾ ਕੇ ਕਹੀ ਹੁਣ ਡਰਦਾ ਮਾਰਾ ਇਹ ਨਹੀਂ ਕੋਈ ਕਹਿੰਦਾ ਗੋਲੀ ਚਲਾਈ ਆ। ਹੁਣ ਉਹਨਾਂ ਨੇ ਸਾਰੀ ਇਨਕੁਆਇਰੀ ਕਰ ਲਈ, ਆਂਢੀ ਗੁਆਂਢੀਆਂ ਤਿੰਨ ਬੰਦਿਆਂ ਨੇ ਕਿਹਾ ਗੋਲੀ ਚਲਾਈ ਆ ਜਦੋਂ ਗੋਲੀ ਚੱਲੀ ਆ, ਠੀਕ ਆ। ਇਹਨਾਂ ਨੇ ਕੋਈ ਉਹਦੇ ਵਿੱਚ ਪਾਇਆ ਨਹੀਂ ਆ। ਰਾਤ ਨੂੰ ਜਦੋਂ ਉਹਨਾਂ ਦੇ ਮੁੰਡੇ ਆ, ਸਾਡੇ ਮੁੰਡੇ ਆਪਣੇ ਘਰ ਖਲੋਤੇ ਆ, ਉਹਨਾਂ ਨੂੰ ਗੰਦੇ ਗੰਦੇ ਇਸ਼ਾਰਾ ਗਾਲਾਂ ਕੱਢ ਕੇ ਜਾਣ ਡਏ ਆ। ਫਿਰ ਉਹ ਕਹਿੰਦਾ ਤੁਸੀਂ ਵੇਖ ਲਓ। ਫਿਰ ਸਾਡੇ ਮੁੰਡੇ ਉਹਨਾਂ ਦੇ ਘਰ ਗਏ ਆ, ਇਹ ਉਹ ਉੱਤੋਂ ਪੱਥਰ ਚਲਾਉਂਦੇ ਰਹੇ, ਸਾਡੇ ਮੁੰਡੇ ਥੱਲੇ ਪੱਥਰ ਚਲਾਉਂਦੇ ਰਹੇ ਆ। ਮੋਟਰਸਾਈਕਲ ਉਹਨਾਂ ਆਪ ਸਾੜੇ ਆ, ਇਹ ਕਹਿੰਦੇ ਜੀ ਤੁਸੀਂ ਸਾੜੇ ਆ, ਸਾਡੇ ਮੁੰਡਿਆਂ ਨਾਲ ਮੋਟਰਸਾਈਕਲ ਪਾਤੇ ਆ ਇਹਨਾਂ ਨੇ ਸਾੜੇ, ਉਹਨਾਂ ਨੇ ਆਪ ਆ ਮੋਟਰਸਾਈਕਲ। ਆਪਣੇ ਗਲਤੀ ਪਰਚਾ ਆਪਣਾ ਤੇ ਸਾਡੇ ਦੇ ਪਰਚਾ ਜਾਂ ਬਣਦਾ, ਸਾਡੇ ਦਾ ਪਰਚਾ, ਸਾਡਾ ਪਰਚਾ ਨਹੀਂ ਕੱਟਿਆ ਗਿਆ, ਉਹਨਾਂ ਦਾ ਪਰਚਾ ਕਟਾ ਕੇ ਤੇ ਸਾਡੇ ਦੇ ਉਲਟੇ ਮੁੰਡੇ ਸਾਡੇ ਪਜੌੜੇ।
ਅੱਛਾ, ਕੰਪਲੇਂਟ ਲਿਖਾਉਣ ਤੁਸੀਂ ਗਏ, ਉਲਟਾ ਪਰਚਾ ਤੁਹਾਡੇ ਤੇ ਹੋ ਗਿਆ
ਹਾਂਜੀ, ਕੰਪਲੇਂਟ ਮੇਰੇ ਵੱਲੋਂ ਲਿਖਾਈ ਹੈ ਕੁਲਵਿੰਦਰ ਸਿੰਘ ਵੱਲੋਂ, ਉਲਟਾ ਪਰਚਾ ਸਾਡੇ ਵੱਲ ਮੇਰੇ ਬੱਚਿਆਂ ਦੇ ਪਰਚਾ ਹੋ ਗਿਆ।
ਤੇ ਪਰਚਾ ਵੀ ਤੁਹਾਡੇ ਵੱਲ ਹੀ ਹੋਇਆ।
ਸਾਨੂੰ 8 ਵਜੇ ਚੁੱਕ ਲੈਂਦੇ, 10 ਵਜੇ ਚੁੱਕ ਲੈਂਦੇ, ਕਦੀ 10 ਵਜੇ ਆ ਜਾਓ ਰਾਤ ਨੂੰ, ਕਈ ਸਵੇਰ ਸਾ ਲੈਂਦੇ, ਕਈ ਰਾਤ ਨੂੰ ਛੱਡਦੇ ਆ। ਰੋਜ਼ ਅਸੀਂ
ਮਤਲਬ ਕੰਪਲੀਟਡ ਵੀ ਤੁਸੀਂ ਤੇ ਪਰਚਾ ਵੀ ਤੁਹਾਡੇ ਤੇ ਹੀ, ਤੇ ਦੂਜੀ ਪਾਰਟੀ ਤੇ ਪਰਚਾ ਨਹੀਂ ਆਇਆ।
ਪਰਚਾ ਸਾਡੇ ਤੇ। ਨਹੀਂ, ਦੂਜੀ ਪਾਰਟੀ 'ਚ ਪਰਚਾ ਕੋਈ ਨਹੀਂ। ਇਹ ਮੁੰਡੇ ਪੇਸ਼ ਕਰਾਓ, ਉਹ ਮੁੰਡੇ ਪੇਸ਼ ਹੋਣਗੇ ਤੇ ਪਰਚਾ ਦੱਸੋ, ਮੁੰਡੇ ਪੇਸ਼ ਹੁੰਦੇ ਹੁੰਦਾ, ਮੁੰਡੇ ਚੁੱਕ ਲਓ, ਚੁੱਕੇ ਜਾਂਦੇ ਤੁਹਾਡੇ ਕੋਲ ਮੁੰਡੇ।
ਹੁਣ ਤੁਹਾਡੇ ਮਤਲਬ ਪੁਲਿਸ ਨਹੀਂ ਕਾਰਵਾਈ ਕਰ ਰਹੀ,
ਕੋਈ ਕਾਰਵਾਈ ਨਹੀਂ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਤੇ ਪੁਲਿਸ ਨੇ ਤੁਹਾਨੂੰ ਆਸ਼ਵਾਸਨ ਕੀ ਦਿੱਤਾ?
ਆਸ਼ਵਾਸਨ ਇਹੋ ਦਿੰਦੇ ਤੁਸੀਂ ਮੁੰਡੇ ਪੇਸ਼ ਕਰਾਓ। ਮੁੰਡੇ ਕਹਿੰਦੇ ਪਹਿਲਾਂ ਪਾਪਾ ਉਹਨਾਂ ਦੇ ਪਰਚਾ ਕਰੋ, ਅਸੀਂ ਪੇਸ਼ ਹੋ ਜਾਵਾਂਗੇ। ਉਹਨਾਂ ਦਾ ਪਰਚਾ ਕੱਟੋ ਜਿਹੜਾ ਉਹਨਾਂ ਦਾ ਬਣਦਾ ਵਾ, ਸਾਨੂੰ ਦੱਸ ਦਿਓ, ਅਸੀਂ ਪੇਸ਼ ਹੋ ਜਾਂਦੇ ਹਾਂ।
ਠੀਕ ਹੈ, ਤੁਹਾਡੇ ਮੁੰਡੇ ਹਲੇ ਇੱਥੇ ਥਾਣੇ 'ਚ ਆ ਕਿ ਉਹ ਠੀਕ ਹੈ ਜੀ।
ਗਾਮਸ਼ਾਹੀ ਆ ਮੁੰਡੇ। ਇਹ ਸਾਨੂੰ ਹਾਂ ਫਿਲਹਾਲ ਗਾਮਸ਼ਾਹੀ ਡਰਦੇ ਮਾਰੇ ਉਹ ਕਿ ਪਤਾ ਨਹੀਂ ਇਹਨਾਂ ਹੁਣ ਕੀ ਕਰਨਾ ਵਾ, ਪੁਲਿਸ ਚੁੱਕੂਗੀ, ਪੁਲਿਸ ਨੇ ਕੀ ਕਰਨਾ।
ਤੇ ਜਿਹੜਾ ਝਗੜਾ ਹੈ ਕੋਈ ਪੁਰਾਣੀ ਰੰਜਿਸ਼ ਕਰਕੇ ਜਾਂ ਵੈਸੇ ਹੀ?
ਇਹ ਅੱਗੇ ਅੱਗੇ ਵੀ ਇਹਨਾਂ ਨੇ ਕਰਾਇਆ ਉਦੋਂ ਵੀ।
ਠੀਕ ਹੈ।
ਇਹਨਾਂ ਦਾ ਮਹੱਲੇ, ਸਾਰੇ ਮਹੱਲੇ ਤੋਂ ਤੁਸੀਂ ਇਨਕੁਆਇਰੀ ਕਰ ਲਓ, ਮੀਡੀਆ ਕਰ ਲੇ ਕਿ ਇਹਨਾਂ ਨਾਲ ਪਿਛਲੀ ਵਾਰੀ ਇਹਨਾਂ ਨੇ ਗਲਤ ਫਹਿਮੀ ਨਾਲ ਤੋਰ ਕੇ, ਪਿਛਲੀ ਵਾਰੀ ਗਲਤ ਫਹਿਮੀ ਤੋਰ ਲਏ, ਹੁਣ ਮਹੱਲਾ ਇਹਨਾਂ ਆਂਢੀ ਗੁਆਂਢੀ ਕੋਈ ਤੁਰਦਾ ਇਹਨਾਂ ਨਾਲ, ਜੇ ਤੁਰ ਜਾਏਗਾ ਤਾਂ ਜੋ ਜੋ ਸਜ਼ਾ ਮੈਂ ਭੁਗਤਾਂਗਾ। ਜੇ ਇਹਨਾਂ ਦੇ ਆਂਢੀ ਗੁਆਂਢੀ ਕੋਈ ਤੁਰ ਜੇ ਇਹਨਾਂ ਦੇ ਨਾਲ। ਪਿਛਲੀ ਵਾਰ ਮਹੱਲਾ ਇਕੱਠਾ ਕਰਕੇ ਇਹਨਾਂ ਧਰਨਾ ਲਾ ਕੇ ਪਰਚਾ ਕਰਾਇਆ ਸੀ ਸਾਡੇ ਤੇ।
ਹੁਣ ਮੰਗ ਕੀ ਕਰਦੇ ਤੁਸੀਂ?
ਅਸੀਂ ਇਹੋ ਜਿਹੜਾ ਪਰਚਾ ਹੈਗਾ ਵਾ ਸਾਡਾ, ਜੇ ਸਾਡੇ ਤੇ ਰਾਈਟ ਬਣਦਾ, ਸਾਡੇ ਮੁੰਡਿਆਂ ਤੇ ਇਹਨਾਂ ਘਰ ਜਾ ਕੇ ਚਲਾਈ ਆ, ਜੇ ਸਾਡਾ ਰਾਈਟ ਆ ਕਿ ਸਾਡੇ ਬੱਚਿਆਂ ਤੇ ਗੋਲੀਆਂ ਮਾਰੀਆਂ, ਉਹਨਾਂ ਦੇ ਪਰਚਾ ਕੱਟਿਆ ਜਾਵੇ।
ਤੁਹਾਡਾ ਮਤਲਬ ਪੁਲਿਸ ਕਾਰਵਾਈ ਕਰੇ, ਜਿਹੜਾ ਦੋਸ਼ੀ ਉਹਦੇ ਖਿਲਾਫ ਕਰੇ।
ਦੋਸ਼ੀ ਕਾਰਵਾਈ ਕਰੇ।
ਠੀਕ।
ਇਹ ਜਿਹੜਾ ਦੋਸ਼ੀ ਹੈਗਾ ਤੇ ਜੇ ਸਾਡੇ ਬੱਚੇ ਦੋਸ਼ੀ ਆ, ਉਹਨਾਂ ਦੇ ਘਰ ਤੁਸੀਂ ਪਰਚੇ ਪਾਏ ਆ, ਜਿਹੜੇ ਉਹ ਦੋਸ਼ੀ ਹੈਗੇ ਆ ਉਹਨਾਂ ਦੇ ਪਰਚੇ ਪਾ ਦਿਓ।
ਤੁਹਾਡਾ ਮਤਲਬ ਪੁਲਿਸ ਵੈਰੀਫਿਕੇਸ਼ਨ ਨਹੀਂ ਕਰ ਰਹੀ ਪ੍ਰੋਪਰ?
ਨਹੀਂ, ਨਹੀਂ ਕਰਦੀ ਪਈ ਜੀ, ਵਨ ਸਾਈਡਡ ਹੋਣ ਡਈ ਆ।
ਠੀਕ ਠੀਕ। ਹਾਂਜੀ, ਆਪਣਾ
ਸਾਡਾ ਨਾਂ ਜੀ ਬਾਬਾ ਸਰਵਨਨਾਥ ਜੀ।
ਤੇ ਅੱਜ ਥਾਣੇ ਦੇ ਬਾਹਰ ਖਲੋਤੇ, ਕੀ ਆ ਜੀ?
ਇਹ ਜੀ ਝਗੜਾ ਦੋਵਾਂ ਧਿਰਾਂ ਦਾ ਹੋਇਆ ਵਾ। ਪਹਿਲਾਂ ਪੁਰਾਣੀ ਰੰਜਿਸ਼ ਆ। ਇਹ ਸਾਡੀ ਪਾਰਟੀ ਨੂੰ ਅੱਜ ਸੁਨੇਹਾ ਮਿਲਿਆ, ਪੂਰਨ ਸਿੰਘ ਅਰਸ਼ਾਦ ਵਾਸੀ, ਚੇਅਰਮੈਨ ਬਲਵਿੰਦਰ ਜੀ ਸੋਤਾ ਜੀ, ਇਹਨਾਂ ਨੂੰ ਖਬਰ ਦੇ ਇਹਨਾਂ ਬਾਰੇ ਪਤਾ ਲੱਗਾ ਵੀ ਪਹਿਲੋਂ ਇਹਨਾਂ ਦਾ ਕਿਤੇ ਪੁਰਾਣੀ ਝਗੜਾ ਚੱਲਦਾ ਪਹਿਲੋਂ ਪੁਰਾਣਾ, ਉਹਦੇ ਵਿੱਚੋਂ ਕਿਸੇ ਨੇ ਸ਼ਰਾਰਤ ਦੇ ਨਾਲ ਉਹਨਾਂ ਦਾ ਕੈਮਰਾ ਤੋੜ ਘੱਤਿਆ। ਉਹ ਫਿਰ ਜਿਨ੍ਹਾਂ ਦਾ ਪੁਰਾਣਾ ਝਗੜਾ ਚੱਲਦਾ, ਉਹਨਾਂ ਨੇ ਉਹਨਾਂ ਦੇ ਮੁੰਡਿਆਂ ਦਾ ਨਾਂ ਲਾ ਘੱਤਿਆ ਵੀ ਯਾਰ ਤੁਹਾਡੇ ਮੁੰਡੇ ਸਾਡਾ ਕੈਮਰਾ ਤੋੜ ਗਏ ਆ। ਉਹਨਾਂ ਕਿਹਾ ਚਲੋ ਜੀ ਤੁਹਾਡਾ ਅਸੀਂ ਕੈਮਰਾ ਲਵਾ ਦਿੰਦੇ ਆ, ਸਾਡੇ ਕੋਲ ਗਲਤੀ ਹੋ ਗਈ। ਉਹ ਫਿਰ ਉਲਟਾ ਕਹਿੰਦੇ ਆ ਵੀ ਨਹੀਂ, ਤੁਹਾਡੇ ਕੋਲ ਜ਼ਿਆਦਾ ਪੈਸੇ ਆ, ਤੁਸੀਂ ਕੈਮਰਾ ਲਵਾ ਦੋਗੇ। ਫਿਰ ਸੁਣਨ 'ਚ ਆਇਆ ਵੀ ਉਹਨਾਂ ਦੇ ਮੁੰਡੇ ਮੱਥਾ ਟੇਕਣ ਜਾਣ ਡੇ ਆ ਗੁਰੂ ਮਹਾਰਾਜ ਦੇ ਦਰਬਾਰ 'ਤੇ ਸ਼ਹੀਦਾਂ ਸਾਹਿਬ ਦੇ ਉੱਤੇ। ਉਹਨਾਂ ਨੇ ਰਾਹ ਦੇ ਵਿੱਚੋਂ ਕੁਝ ਗੁੰਡਿਆਂ ਮੁੰਡਿਆਂ ਨੇ ਉਹਨਾਂ ਦੇ ਉੱਤੇ ਹਮਲਾ ਕਰ ਘੱਤਿਆ, ਜਾਨੋਂ ਮਾਰਨ ਦਾ ਪੂਰਾ ਪ੍ਰਬੰਧ ਬਣਾ ਤਾ, ਸਿੱਧੇ ਦਾਤਰ ਮਾਰ ਘੱਤੇ। ਫਿਰ ਗੋਲੀਆਂ ਚਲਾ ਕੇ ਗੋਲੀਆਂ ਮਾਰੀ, ਉਹਨਾਂ ਭੱਜ ਨੱਠ ਕੇ ਆਪਣੀ ਜਾਨ ਬਚਾਈ ਆ। ਉਹਨਾਂ ਨੇ ਫਿਰ ਆਪਣੇ ਵੱਲੋਂ ਦਰਖਾਸਤ ਦਿੱਤੀ ਆ ਕੇ ਥਾਣੇ। ਥਾਣੇ ਦਰਖਾਸਤ ਦਿੱਤੀ ਆ ਤੇ ਥਾਣੇ ਵਾਲਿਆਂ ਨੇ ਨਾ ਗੋਲੀ ਦਾ ਦੱਸਦੇ ਕੋਈ ਮੁਕੱਦਮਾ ਵਿੱਚ ਪਾਇਆ ਵਾ। ਉਹ ਇੱਕ ਤਰਫਾ ਇਹਨਾਂ ਦੇ ਉੱਤੇ ਉਲਟ ਕੇਸ ਕਰ ਘੱਤਿਆ। ਤੇ ਅਸੀਂ ਤੇ ਕਹਿੰਦੇ ਆ ਵੀ ਬਰਾਬਰ ਦਾ ਕੇਸ ਹੋਣਾ ਚਾਹੀਦਾ, ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦੇ ਗੋਲੀ ਦਾ ਪਰਚਾ ਪੈਣਾ ਚਾਹੀਦਾ ਵਾ। ਇਹ ਮੁੰਡੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ, ਉਹਨਾਂ ਦੇ ਪਰਚਾ ਹੋਵੇ ਤੇ ਫਿਰ ਉਹਨਾਂ ਦੇ ਬੰਦੇ ਫੜੇ ਜਾਣਗੇ ਤੇ ਇਹ ਵੀ ਆਪਣੇ ਬੰਦੇ ਪੇਸ਼ ਕਰਾ ਦੇਣਗੇ, ਇਨਸਾਫ ਮਿਲਣਾ ਚਾਹੀਦਾ। ਜੇ ਉਹ
ਤੇ ਜੇ ਹੁਣ ਪੁਲਿਸ ਵੱਲੋਂ ਨਾ ਕਾਰਵਾਈ ਹੋਈ ਤੇ ਤੁਹਾਡੇ ਵੱਲੋਂ ਕੀ?
ਫਿਰ ਜੀ ਤਿੱਖਾ ਸੰਘਰਸ਼ ਵਧਿਆ ਜਾਊਗਾ, ਹੋ ਸਕਦਾ ਧਰਨਾ ਲਾਉਣਾ ਪਵੇ, ਕੰਮ ਵਧੂਗਾ। ਅਸੀਂ ਤਾਂ ਇਹੀ ਕਹਿੰਦੇ ਆ ਵੀ ਕੀ ਨਾਲੀ ਦਾ ਹੀ ਇਨਸਾਫ ਦਿੱਤਾ ਜਾਵੇ। ਜੇ ਪੁਲਿਸ ਨੂੰ ਵੀ ਗਲਤ ਲਿਖਾਇਆ ਗਿਆ ਤਾਂ ਪੁਲਿਸ ਉਹਨੂੰ ਕੇਸ ਨੂੰ ਸਹੀ ਕਰੇ।
ਇਸ ਕੇਸ ਦੇ ਸੰਬੰਧ ਵਿੱਚ ਕਿਸੇ ਵੱਡੇ ਅਧਿਕਾਰੀ ਨੂੰ ਮਿਲੇ ਤੁਸੀਂ?
ਮਿਲਾਂਗੇ ਜੀ ਜ਼ਰੂਰ, ਹੁਣ ਇਹਨਾਂ ਤੋਂ ਸ਼ੁਰੂ, ਜਿੱਥੋਂ ਸ਼ੁਰੂਆਤ ਹੋਈ ਆ ਇੱਥੋਂ ਮਿਲਾਂਗੇ ਤੇ ਫਿਰ ਗਾਂਹ ਤੁਰਾਂਗੇ।
ਠੀਕ।
ਮੇਰਾ ਨਾਮ ਰਜੇਸ਼ ਮਲਹੋਤਰਾ ਜੀ ਹੈ।
ਹਾਂਜੀ, ਅੱਜ ਥਾਣੇ ਦੇ ਬਾਹਰ ਆਏ ਜੇ, ਕੀ
ਥਾਣੇ ਦੇ ਬਾਹਰ ਆਇਆ ਜੀ, ਇਹ ਆਪਣੇ ਕੁਲਵਿੰਦਰ ਸਿੰਘ ਜੀ ਆਪਣੇ ਭਰਾ ਵਾ ਆਪਣੇ, ਇਹਨਾਂ ਨੇ ਸਾਨੂੰ ਬੁਲਾਇਆ ਸੀ ਇਹ, ਠੀਕ ਹੈ। ਮੈਂ ਆਪਣੀ ਜਥੇਬੰਦੀਆਂ ਨੂੰ ਬੁਲਾ ਕੇ ਇਹਨਾਂ ਨਾਲ ਤੁਰਿਆ ਜੀ, ਠੀਕ ਜੀ। ਇਹਨਾਂ ਦਾ ਇਹ ਚੱਕਰ ਹੈਗਾ ਸੀ, ਇਹਨਾਂ ਦੇ ਮੁੰਡਿਆਂ ਦੇ ਨਾਲ ਨਜਾਇਜ਼ ਪਰਚਾ ਕਰ ਦਿੱਤਾ ਉਹਨਾਂ ਦੇ। ਦੂਜੀ ਪਾਰਟੀ ਆਣ ਕੇ ਇੱਕ ਉਹਨਾਂ ਦਾ ਖਤਰਾ ਸੀ ਇਹਨਾਂ ਕੋਲ, ਇਹਨਾਂ ਦਾ ਮੁੰਡੇ ਦਾ ਪੁਰਾਣੀ ਰੰਜਿਸ਼ ਸੀ 6 ਮਹੀਨੇ ਪਹਿਲੇ।
ਉਹ ਮੁੰਡੇ ਸ਼ਹੀਦਾਂ ਵਾਲੇ ਮੱਥਾ ਟੇਕਣ ਆਏ, ਇਹਨਾਂ ਨੇ ਜਾ ਕੇ ਤੇ ਉਹਨਾਂ ਦਾਤਰ ਦੁੱਤਰ ਮਾਰੇ ਆ ਤੇ ਫਿਰ ਗੋਲੀਆਂ ਚਲਾਈਆਂ ਵਾ। ਇਹ ਵਿਚਾਰੇ ਇੱਥੇ ਆ ਗਏ ਆ ਆਪਣਾ ਪਰਚੇ ਰਿਪੋਰਟ ਲਿਖਾਉਣ। ਪੁਲਿਸ ਨੇ ਰਿਪੋਰਟ ਲਿਖ ਲਈ ਆ, ਪਰ ਉਲਟ ਇਹਨਾਂ ਤੇ ਪਰਚਾ ਕਰ ਦਿੱਤਾ ਗਿਆ ਵਾ। ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ। ਆਪਾਂ ਉਹਦੇ ਸੰਬੰਧ 'ਚ ਆਪਾਂ ਆਏ ਆ, SHO ਸਾਹਿਬ ਨੂੰ ਮਿਲਾਂਗੇ, ਫਿਰ ਆਪਾਂ ਨਹੀਂ ਕੁਝ ਕਰਨਗੇ, ਫਿਰ ਆਪਾਂ ਧਰਨਾ ਲਾਵਾਂਗੇ।
ਤੁਹਾਨੂੰ ਲੱਗਦਾ ਕਿ ਪੁਲਿਸ ਵੈਰੀਫਿਕੇਸ਼ਨ ਨਹੀਂ ਕਰ ਰਹੀ ਚੰਗੀ ਤਰ੍ਹਾਂ, ਜੇ ਕੋਈ ਵੈਰੀਫਾਈ ਨਹੀਂ ਕੀਤਾ?
ਨਾ ਜੀ ਨਾ, ਕੁਝ ਨਹੀਂ ਕਰ ਰਹੀ। ਇੱਕ ਤਰਫ ਹੀ ਪਰਚਾ ਕੀਤਾ ਉਹਨਾਂ ਨੇ।
ਠੀਕ ਹੈ ਜੀ।
ਠੀਕ ਨਾ ਠੀਕ ਜੀ।
ਸਾਨੂੰ ਜਦੋਂ ਮਰਜ਼ੀ ਚੁੱਕ ਕੇ ਲੈ ਜਾਂਦੇ, ਜਦੋਂ ਰਾਤ ਨੂੰ ਲੈਂਦੇ, ਦਿਨੇ ਜਾਂਦੇ, ਕੱਲ੍ਹ ਰਾਤ ਨੂੰ ਲੈਣ ਦਾ ਘੰਟਾ ਬਿਠਾ ਕੇ ਫਿਰ।
ਮੰਗ ਇਹੀ ਕਰਦੇ ਆ ਜੀ, ਸਾਨੂੰ ਇਨਸਾਫ ਦਿੱਤਾ ਜਾਵੇ। ਜਿਹੜੀ ਕੀਤੀ ਕਾਰਵਾਈ ਆ, ਉਹਨਾਂ ਤੇ ਪਰਚਾ ਕੀਤਾ ਜਾਵੇ ਜਿਹੜੇ ਨਾ
ਬਣਦੀ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾਵੇ, ਸਾਡੇ ਦੇ ਬਣਦੀ ਸਾਡੇ ਤੇ ਕੀਤੀ ਜਾਵੇ, ਉਹਨਾਂ ਦੀ ਬਣਦੀ ਉਹਨਾਂ ਦੇ ਕੀਤੀ ਜਾਵੇ।
ਬਸ, ਕਿਉਂਕਿ ਦੋਸ਼ੀ ਤੇ ਉਹ ਆ। ਉਲਟ ਬੰਦਾ ਬੱਚੇ ਸਾਡੇ ਮਾਰਦੇ ਲੱਗੇ ਸੀ ਤੇ ਉਲਟ ਪਰਚਾ ਵੀ ਸਾਡੇ ਬੱਚਿਆਂ ਤੇ ਕਰਵਾ ਦਿੱਤਾ ਗਿਆ ਜੀ। ਤੁਸੀਂ ਗੱਡੀ ਦੇ ਫੋਟੋਆਂ ਖਿੱਚ ਸਕਦੇ ਜੇ,
ਉਹ ਦਿਖਾ ਦਿੰਦੇ।
ਕਿਹੜੀ ਗੱਡੀ, ਕਿਹੜੀ ਗੱਡੀ?
ਐਕਟਿਵਾ ਹੈਗੀ ਏ ਵਾਈਟ ਕਲਰ ਦੀ।
ਠੀਕ ਹੈ, ਠੀਕ ਹੈ ਜੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦਾਸ ਦਾ ਨਾਮ ਬਲਵਿੰਦਰ ਸੋਤਾ ਜੀ, ਗੁਰੂ ਗਿਆਨਨਾਥ ਵਾਲਮੀਕੀ ਆਸ਼ਰਮ ਤੋਂ ਚੇਅਰਮੈਨ।
ਅੱਜ ਦਾ ਜਿਹੜਾ ਮੁੱਦਾ, ਉਹਦੇ ਬਾਰੇ।
ਅੱਜ ਦਾ ਮੁੱਦਾ ਇਹ ਆ ਜੀ, ਇਹ ਕੁਲਵਿੰਦਰ ਜੀ ਆ ਆਪਣੇ ਇੱਥੋਂ ਝਾਟੀਵਿੰਡ ਤੋਂ ਹੀ। ਇਹਨਾਂ ਦਾ ਮਸਲਾ ਇਹ ਕੋਈ ਕੈਮਰਾ ਤੋੜਨ ਤੋੜਨ ਤੋਂ ਝਗੜਾ ਆਇਆ, ਉਸ ਤੋਂ ਬਾਅਦ ਉਹ ਪਾਰਟੀ ਨੇ ਉਲਟਾ ਹੀ ਆਪ ਹੀ ਗੋਲੀਆਂ ਚਲਾ ਕੇ ਇਹਨਾਂ ਦੇ ਉੱਤੇ ਤੇ ਪਰਚਾ ਜਿਹੜਾ ਉਹ ਇਹਨਾਂ ਤੇ ਕਰਵਾਤਾ, ਗੋਲੀ ਦਾ ਪਰਚਾ ਵੀ ਇਹਨਾਂ ਤੇ ਕਰਵਾਤਾ।
ਅੱਜ ਤੁਸੀਂ ਥਾਣੇ ਆਏ ਹੋ, ਕੀ ਆ ਮਿਲੇ ਕਿਸੇ ਅਫਸਰ ਨੂੰ?
ਨਹੀਂ ਮਿਲਣ ਲੱਗੇ ਜੀ, SHO ਨੂੰ ਮਿਲਣ ਲੱਗੇ ਆ, ਪੁੱਛ ਕੇ ਕਰਦੇ ਆ, ਇਹਨੂੰ ਪੁੱਛਦੇ ਆ ਵੀ ਮਤਲਬ ਇਹਨਾਂ ਦੇ ਪਰਚਾ ਕਿਉਂ ਦਰਜ ਕਰਤਾ ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਤੇ ਕਿਉਂ ਨਹੀਂ ਆਇਆ। ਚਾਹੀਦਾ ਇਹਦੇ ਉਹ ਇਹਨਾਂ ਤੇ ਗਿਆ, ਕੰਪਲੇਂਟ ਵੀ ਇਹਨਾਂ ਪਹਿਲੋਂ ਲਿਖਾਈ।
ਉਹ ਉਲਟਾ ਕੰਮ ਕਰਤਾ ਨਾ।
ਹਾਂਜੀ ਹਾਂਜੀ।
ਤੇ ਜਦੋਂ ਲੜਾਈ ਹੋਈ ਨਾ ਨਿੰਮੇ ਦੀ ਤੇ ਬੋਬੀ ਦੀ, ਇਹ ਲੜੇ ਤੇ ਬਾਅਦ ਚ ਸਾਡੇ ਘਰ ਆਏ ਨਜਾਇਜ਼ ਹੀ। ਫਿਰ ਆਣ ਕੇ ਇਹਨਾਂ ਨੇ ਫੈਰ ਵੀ ਕੱਢੇ ਆ, ਮੇਰੀ ਭੈਣ ਦੇ ਕੱਪੜੇ ਵੀ ਪਾੜੇ ਆ, ਮੇਰੇ ਵੀ ਪਾੜੇ ਆ, ਆਣ ਕੇ ਗਲ ਪਏ ਆ ਸਾਡੇ।
ਤੇ ਪੁਲਿਸ 'ਚ ਤੁਸੀਂ ਕੰਪਲੇਂਟ ਦਿੱਤੀ ਸਾਰੀ?
ਹਾਂਜੀ, ਰਾਤ ਆਏ ਆ, ਇਹਨਾਂ ਨੂੰ ਦਰਖਾਸਤ ਵੀ ਦਿੱਤੀ, ਦਰਖਾਸਤ ਵੀ ਇਹਨਾਂ ਦੇ ਕੋਲ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ।
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ? ਤੁਹਾਡੇ ਘਰ ਆ ਕੇ ਵੀ ਝਗੜਾ ਕੀਤਾ
ਹਾਂਜੀ, ਘਰ ਆ ਕੇ ਝਗੜਾ ਕੀਤਾ। ਫਿਰ ਇਹਨਾਂ ਨੇ ਪੁਲਿਸ ਵਾਲਿਆਂ ਨੇ ਕਿਹਾ ਵੀ ਨਹੀਂ, ਤੁਹਾਡੇ ਕੋਈ ਕੱਪੜੇ ਨਹੀਂ ਪਾੜੇ, ਕੋਈ ਗੋਲੀ ਨਹੀਂ ਚਲਾਈ, ਪਰ ਦੋ ਫਾਇਰ ਕੱਢੇ, ਸਾਡੇ ਸਾਰੇ ਮੁਹੱਲੇ ਨੂੰ ਪਤਾ ਵਾ।
ਤੇ ਮਹੱਲੇ 'ਚ ਪੁਲਿਸ ਵਾਲਿਆਂ ਨੇ ਇਨਕੁਆਇਰੀ ਕੀਤੀ ਲੋਕਾਂ ਕੋਲ?
ਨਹੀਂ, ਕੋਈ ਨਹੀਂ ਕੀਤੀ ਇਨਕੁਆਰੀ, ਕੋਈ ਨਹੀਂ ਕੀਤੀ, ਨਹੀਂ ਕੀਤੀ।
ਮਹੱਲੇ 'ਚ ਪੁੱਛਗਿੱਛ ਨਹੀਂ ਕੀਤੀ ਕੋਈ?
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਹੀ ਇਹੀ ਕਰਦੇ ਵੀ ਸਾਨੂੰ ਇਨਸਾਫ ਮਿਲੇ।
ਦੋਨਾਂ ਪਾਰਟੀਆਂ ਦਾ ਹੋਇਆ ਜੀ। ਇੱਕ ਪਾਰਟੀ ਨੇ ਪਹਿਲਾਂ ਕੀਤਾ, ਦੂਜੀ ਪਾਰਟੀ ਨੇ ਉਹ ਦੂਜੇ ਬੰਨੇ ਕੀਤਾ। ਉਹ ਜੋ ਵੀ ਬਣਦੀ ਉਹ ਕਾਰਵਾਈ ਕਾਨੂੰਨ ਅਨੁਸਾਰ ਕਰਾਂਗੇ ਜੀ।
ਉਹ ਕਹਿੰਦੇ ਕੰਪਲੇਂਟਡ ਵੀ ਇਹੀ ਹੈਗੀ ਆ ਤੇ ਪਰਚਾ ਵੀ ਸਾਡੇ ਤੇ ਕੀਤਾ ਤੇ ਪੁਲਿਸ ਨੇ ਵੈਰੀਫਾਈ ਵੀ ਨਹੀਂ ਕੀਤਾ ਕੇਸ ਨੂੰ ਚੰਗੀ ਤਰ੍ਹਾਂ।
ਤੁਸੀਂ ਤੁਹਾਡੇ ਮੀਡੀਆ ਦੇ ਵਿੱਚ ਵੇਖਿਆ ਹੀ ਆ ਤੁਸੀਂ ਮੋਟਰਸਾਈਕਲ ਜਿਹੜੇ ਸੜੇ ਅਤੇ ਝਗੜਾ ਦੋਵਾਂ ਦੇ ਵਿੱਚ ਹੋਇਆ।
ਹਾਂਜੀ, ਐਕਟਿਵਾ ਵੀ ਟੁੱਟੀ ਕਾਫੀ।
ਬਿਲਕੁਲ, ਉਹ ਵੀ ਕਾਰਵਾਈ ਕਰਾਂਗੇ ਜੀ ਜੋ ਬਣਦੀ।
ਠੀਕ ਸਰ, ਕੋਈ ਅਰੈਸਟ ਵਗੈਰਾ ਪਾਈ ਹੈ ਇਹਦੇ ਵਿੱਚ ਹਾਲੇ?
ਨਹੀਂ ਜੀ, ਅਜੇ ਕੋਈ ਨਹੀਂ।
ਠੀਕ।